ਪਿੱਛੋਂ ਦੋ ਜਾਣੇ ਆਏ, ਬਾਈਕ ਤੇ ਸੀਗੇ, ਬੜੀ ਤੇਜ਼ ਰਫ਼ਤਾਰ ਨਾਲ ਆਏ ਤੇ ਬਿਲਕੁਲ ਮੇਰੇ ਅੱਗੇ ਆ ਕੇ ਐਕਟੀ- ਉਹਨਾਂ ਨੇ ਬਾਈਕ ਲਗਾ ਦਿੱਤੀ ਆਪਣੀ। ਪਿੱਛੇ ਵਾਲਾ ਉਤਰ ਕੇ ਮੇਰੇ ਅੱਗੇ ਖੜਾ ਹੋਇਆ, ਉਹਨੇ ਮੇਰੇ ਵਾਲ ਜ਼ੋਰ ਦੀ ਪਿੱਛੇ ਨੂੰ ਖਿੱਚੇ ਤੇ ਚੇਨ ਖਿੱਚੀ, ਚੇਨ ਖਿੱਚ ਕੇ ਮੈਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਐਕਟਿਵਾ ਸਮੇਤ ਮੈਨੂੰ ਥੱਲੇ ਸੁੱਟ ਦਿੱਤਾ। ਤੇ ਜਦ ਤੱਕ ਮੈਂ ਉੱਠਦੀ, ਉਹ ਦੂਜੇ ਵਾਲੇ ਨੇ ਬਾਈਕ ਆਪਣੀ ਟਰਨ ਕਰ ਹੀ ਲਈ ਸੀਗੀ ਤੇ ਉਹ ਬੈਠ ਕੇ ਆਪਣਾ ਨਿਕਲ ਗਏ ਉੱਧਰੋਂ। ਪਰ ਇੰਨੇ ਸਾਲਾਂ 'ਚ ਇਹ ਪਹਿਲਾ ਐਕਸਪੀਰੀਅੰਸ ਰਿਹਾ ਮੇਰਾ ਕਿ ਹਾਂ, ਉੱਥੇ ਕੋਈ ਸੇਫਟੀ ਨਹੀਂ ਹੈ ਸਾਡੀ ਉਸ ਏਰੀਆ 'ਚ।
ਲੇਕਿਨ ਅਸੀਂ ਹੁਣ ਇਸ ਕੇਸ ਤੋਂ ਬਾਅਦ ਸੁਣਦੇ ਤਾਂ ਚਲੋ ਇੱਥੇ ਬਹੁਤ ਕੇਸ ਹੁੰਦੇ ਆ, ਤੇਤੀ ਫੁੱਟੇ ਰੋਡ ਤੇ ਬਹੁਤ ਕੇਸ ਹੁੰਦੇ ਆ, ਲੇਕਿਨ ਹੁਣ ਚੱਲਣ ਦਾ ਆਮ ਰੋਡ ਤੇ ਵੀ ਅਸੀਂ ਨਾ ਸਿਕਿਉਰ ਨਹੀਂ ਹੈਗੇ। ਕਿਉਂ ਨਹੀਂ ਸਿਕਿਉਰ ਹੈ? ਕਿਉਂਕਿ ਕੋਈ ਕੰਮ ਸਿਰੇ ਨਹੀਂ ਚੜ ਰਿਹਾ। ਜਦੋਂ ਵੀ ਕੋਈ ਕੰਪਲੇਨ ਇਦਾਂ ਦੀ ਹੁੰਦੀ ਹੈ ਨਾ, ਤੇ ਵਰਕ ਇਨ ਪ੍ਰੋਸੈਸ 'ਚ ਹੀ ਰਹਿੰਦੀ ਹੈ।
ਮੇਰਾ ਇਹ ਇਨਸੀਡੈਂਟ ਜਿਹੜਾ ਮੇਰੇ ਨਾਲ ਸਤਾਈ ਮਈ ਨੂੰ ਹੋਇਆ, ਬਟ ਟਿਲ ਟੁਡੇ ਤੱਕ ਹਾਲੇ ਤੱਕ ਕੋਈ ਵੀ ਐਕਸ਼ਨ ਇਹਦੇ ਲਈ ਨਹੀਂ ਲਿੱਤਾ ਗਿਆ, ਜਿਹਦੇ ਲਈ ਮੈਂ ਤਿੰਨ ਚਾਰ ਵਾਰੀ ਜਾ ਵੀ ਆਈ ਹੋਈ ਹਾਂ ਪੁਲਿਸ ਥਾਣੇ, ਬਟ ਇੱਕੋ ਚੀਜ਼ ਕਹੀ ਜਾਂਦੀ ਹੈਗੀ ਹੈ ਕਿ ਹਲੇ ਉਹ ਨੈਟ ਨਹੀਂ ਚੱਲਦਾ ਪਿਆ, ਸਰਵਰ ਡਾਊਨ ਹੈ ਜੀ, ਹਲੇ ਆ ਰਹੇ ਆ, ਕਰ ਰਹੇ ਆ। ਕੋਈ ਵੀ ਪ੍ਰਸ਼ਾਸਨ ਆਪਣਾ ਵੀ ਕੋਈ ਡਿਊਟੀ ਪੂਰੀ ਤਰ੍ਹਾਂ ਫੁੱਲਫਿਲ ਨਹੀਂ ਕਰ ਪਾ ਰਹੀ ਹੈ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਆ- ਆਏ ਦਿਨਾਂ ਦੇ ਵਿੱਚ ਮਹਿਲਾ ਸੁਰੱਖਿਅਤ ਨਹੀਂ ਹਨ ਤੇ ਆਏ ਦੇ ਦਿਨਾਂ ਦੇ ਵਿੱਚ ਲੁੱਟਾਂ ਖੋਹਾਂ ਵਾਰਦਾਤਾਂ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਇਹ ਇਹੋ ਜਿਹੀ ਮਾਮਲਾ ਇੱਕ Ludhiana ਦੇ ਤੇਤੀ ਫੁੱਟਾ ਰੋਡ ਤੋਂ ਸਾਹਮਣੇ ਆਇਆ, ਜਿਸ ਜਿਸ ਦੇ ਵਿੱਚ ਮਹਿਲਾ ਆਪਣੇ ਕੰਮਕਾਰ ਤੇ ਅ, ਵਾਸਤੇ ਜਾ ਰਹੀ ਸੀਗੀ। ਹੋਇਆ ਕੀ ਸੀਗਾ, ਦੱਸ ਸਕਦੇ ਹੋ?
ਹਾਂਜੀ, ਮੈਂ ਸਵੇਰੇ ਹੀ ਸੱਤ ਸਵਾ ਸੱਤ ਦਾ ਟਾਈਮ ਸੀਗਾ, ਮੈਂ ਬੱਤੀ ਸੈਕਟਰ ਬੀਸੀਐਮ ਸਕੂਲ 'ਚ ਪੜ੍ਹਾਉਂਦੀ ਹਾਂ ਤੇ ਮੈਂ ਰੋਜ਼ ਦੀ ਤਰ੍ਹਾਂ ਆਪਣੇ ਸਕੂਲ ਜਾ ਰਹੀ ਸੀ ਤੇ ਜਿੱਦਾਂ ਹੀ ਮੈਂ ਆਪਣੇ ਸਕੂਲ ਦੇ ਕੋਲ ਪਹੁੰਚਣ ਵਾਲੀ ਸੀ, ਗਲੀ 'ਚ ਹੀ ਐਂਟਰ ਕਰ ਰਹੀ ਸੀ ਤੇ ਪਿੱਛੋਂ ਦੋ ਜਾਣੇ ਆਏ, ਬਾਈਕ ਤੇ ਸੀਗੇ, ਬੜੀ ਤੇਜ਼ ਰਫ਼ਤਾਰ ਨਾਲ ਆਏ ਤੇ ਬਿਲਕੁਲ ਮੇਰੇ ਅੱਗੇ ਆ ਕੇ ਐਕਟੀ- ਉਹਨਾਂ ਨੇ ਬਾਈਕ ਲਗਾ ਦਿੱਤੀ ਆਪਣੀ। ਤੇ ਪਿੱਛੇ ਵਾਲਾ ਜਿਹੜਾ ਉਤਰਿਆ ਸੀ, ਮੈਨੂੰ ਸਮਝ ਨਹੀਂ ਲੱਗੀ ਕਿ ਸ਼ਾਇਦ ਉਹਨਾਂ ਨੇ ਵਾਪਸ ਮੁੜਨਾ ਤੇ ਮੈਂ ਆਪਣਾ ਐਕਟਿਵਾ ਗਲੀ 'ਚ ਹੀ ਟਰਨ ਕਰਦੀ ਪਈ ਸੀ। ਪਿੱਛੇ ਵਾਲਾ ਉਤਰ ਕੇ ਮੇਰੇ ਅੱਗੇ ਖੜਾ ਹੋਇਆ, ਉਹਨੇ ਮੇਰੇ ਵਾਲ ਜ਼ੋਰ ਦੀ ਪਿੱਛੇ ਨੂੰ ਖਿੱਚੇ ਤੇ ਚੇਨ ਖਿੱਚੀ, ਚੇਨ ਖਿੱਚ ਕੇ ਮੈਨੂੰ ਧੱਕਾ ਮਾਰਿਆ, ਧੱਕਾ ਮਾਰ ਕੇ ਐਕਟਿਵਾ ਸਮੇਤ ਮੈਨੂੰ ਥੱਲੇ ਸੁੱਟ ਦਿੱਤਾ। ਤੇ ਜਦ ਤੱਕ ਮੈਂ ਉੱਠਦੀ, ਉਹ ਦੂਜੇ ਵਾਲੇ ਨੇ ਬਾਈਕ ਆਪਣੀ ਟਰਨ ਕਰ ਹੀ ਲਈ ਸੀਗੀ ਤੇ ਉਹ ਬੈਠ ਕੇ ਆਪਣਾ ਨਿਕਲ ਗਏ ਉਧਰੋਂ। ਦੋ ਜਾਣੇ ਸੀ ਸਰ, ਉਹ ਮੇਰੀ ਚੇਨ ਖੋ ਕੇ ਲੈ ਕੇ ਗਏ, ਜਿਹਦੇ ਵਿੱਚ ਇੱਕ ਲੋਕੇਟ ਵੀ ਸੀਗਾ। ਤੇ ਉਹ ਮੇਰੀ ਦੋ ਜਾਣੇ ਸੀਗੇ ਆਏ, ਜਿਨ੍ਹਾਂ ਨੇ ਇੱਕ ਜਾਣਾ ਬੈਠਾ ਰਿਹਾ ਬਾਈਕ ਤੇ ਤੇ ਦੂਜੇ ਨੇ ਮੇਰੀ ਚੇਨ ਖਿੱਚੀ ਸੀਗੀ।
ਕਿੰਨਾ ਕਿੰਨੇ ਕੋਈ ਕੀਮਤੀ ਚੇਨ ਸੀਗੀ ਜਾਂ ਕਿੰਨਾ ਕੁ ਮੁੱਲ ਸੀਗਾ?
ਉਹ ਚੇਨ ਜਿਹੜੀ ਸੀ ਮੇਰੀ ਵਿੱਚ ਲੋਕੇਟ ਸਮੇਤ ਸਾਢੇ ਕੁ ਤਿੰਨ ਤੋਲੇ ਦੀ ਸੀਗੀ ਤੇ ਉਹ ਚੇਨ ਸੀਗੀ, ਕਿਸੇ ਫੰਕਸ਼ਨ ਤੇ ਗਏ ਸੀ ਇੱਕ ਦਿਨ ਪਹਿਲਾਂ ਤੇ ਸੰਡੇ ਸੀਗਾ ਤੇ ਨਹੀਂ ਉਤਾਰੀ, ਤਾਂ ਸੋਚਿਆ ਚੱਲ ਆ ਕੇ ਉਤਾਰਾਂਗੇ, ਬਟ ਇਹ ਨਹੀਂ ਪਤਾ ਸੀਗਾ ਹੁਣ ਅੱਜ ਚੱਲੇ ਹੈਗੇ ਤੇ ਇਹ ਚੀਜ਼ ਵਾਪਸ ਹੀ ਨਹੀਂ ਆਣੀ। ਤੇ ਮੈਂ ਇਹੀ ਫੀਲ ਕਰਦੀ ਹਾਂ ਕਿ ਇਹ ਤਾਂ ਹੈ ਨਹੀਂ ਕਿ ਮੇਰਾ ਇੱਕ ਦਿਨ ਦਾ ਦੌਰਾ ਸੀ ਉਧਰ ਦਾ, ਮੈਂ ਤਾਂ ਰੋਜ਼ ਜਾਣਾ, ਪਿਛਲੇ ਸਤਾਰਾਂ ਅਠਾਰਾਂ ਸਾਲ ਤੋਂ ਨੌਕਰੀ ਕਰ ਰਹੀ ਹਾਂ ਉੱਥੇ ਹੀ, ਪਰ ਇੰਨੇ ਸਾਲਾਂ 'ਚ ਇਹ ਪਹਿਲਾ ਐਕਸਪੀਰੀਅੰਸ ਰਿਹਾ ਮੇਰਾ ਕਿ ਹਾਂ, ਉੱਥੇ ਕੋਈ ਸੇਫਟੀ ਨਹੀਂ ਹੈ ਸਾਡੀ ਉਸ ਏਰੀਆ 'ਚ।
ਕਿਸ ਤਰ੍ਹਾਂ ਦੇਖਦੇ ਹੋ ਮਹਿਲਾ ਦੀ ਸੇਫਟੀ ਨੂੰ ਲੈ ਕੇ ਤੇ ਪ੍ਰਸ਼ਾਸਨ ਜਿਹੜਾ ਕੀ ਹੈ, ਗਸ਼ਤ ਇੱਥੇ ਹੁੰਦੀ ਹੈ, ਰਾਉਂਡ ਅਪ ਹੁੰਦਾ ਹੈ?
ਦੇਖੋ ਸਰ, ਮੇਰਾ ਇਹ ਇਨਸੀਡੈਂਟ ਜਿਹੜਾ ਮੇਰੇ ਨਾਲ ਸਤਾਈ ਮਈ ਨੂੰ ਹੋਇਆ, ਬਟ ਟਿਲ ਟੁਡੇ ਤੱਕ ਹਾਲੇ ਤੱਕ ਕੋਈ ਵੀ ਐਕਸ਼ਨ ਇਹਦੇ ਲਈ ਨਹੀਂ ਲਿੱਤਾ ਗਿਆ, ਜਿਹਦੇ ਲਈ ਮੈਂ ਤਿੰਨ ਚਾਰ ਵਾਰੀ ਜਾ ਵੀ ਆਈ ਹੋਈ ਹਾਂ ਪੁਲਿਸ ਥਾਣੇ, ਬਟ ਇੱਕੋ ਚੀਜ਼ ਕਹੀ ਜਾਂਦੀ ਹੈਗੀ ਹੈ ਕਿ ਹਲੇ ਉਹ ਨੈੱਟ ਨਹੀਂ ਚੱਲਦਾ ਪਿਆ, ਸਰਵਰ ਡਾਊਨ ਹੈ ਜੀ, ਹਲੇ ਆ ਰਹੇ ਆ, ਕਰ ਰਹੇ ਆ।
ਹੂੰ
ਕੋਈ ਵੀ ਪ੍ਰਸ਼ਾਸਨ ਆਪਣਾ ਵੀ ਕੋਈ ਡਿਊਟੀ ਪੂਰੀ ਤਰ੍ਹਾਂ ਫੁੱਲਫਿਲ ਨਹੀਂ ਕਰ ਪਾ ਰਹੀ ਹੈਗੀ ਹੈ।
ਹੂੰ
ਜੋ ਮੈਂ ਫੀਲ ਕਰਦੀ ਹਾਂ ਕਿ ਐਟਲੀਸਟ ਇਹਨਾਂ ਨੂੰ ਇੱਕ ਵਾਰੀ ਐਕਸ਼ਨ ਲੈਣਾ ਚਾਹੀਦਾ। ਜੇ ਸਵੇਰ ਸਾਰ ਨਾਲ ਅਸੀਂ ਜਾਂਦੇ ਹੈਗੇ, ਐਟਲੀਸਟ ਉੱਥੇ ਹੋਰ ਨਹੀਂ ਤਾਂ ਦੋ ਤਿੰਨ ਬੰਦੇ ਕੋਈ ਰਾਊਂਡ ਲੈ ਸਕਦੇ ਉਨੇ ਕੁ ਟਾਈਮ 'ਚ, ਕਿ ਸੱਤ ਵੀਹ ਤੱਕ ਦਾ ਸਾਡਾ ਟਾਈਮ ਹੁੰਦਾ, ਅੱਠ ਵਜੇ ਤੱਕ ਕੋਈ ਸੇਫ ਸੇਫਟੀ ਗਾਰਡ ਦੀ ਤਰ੍ਹਾਂ ਕੋਈ ਉੱਥੇ ਦੇਖ ਸਕਦਾ ਕਿ ਹਾਂ, ਸਭ ਅੱਛੀ ਤਰ੍ਹਾਂ ਹੋ ਰਿਹਾ।
ਹੂੰ ਹੂੰ
ਪਰ ਉਹ ਚੀਜ਼ ਨਹੀਂ ਹੈਗੀ ਉੱਥੇ। ਮੈਂ ਕਿਹਾ ਵੀ ਸੀਗਾ, ਬਟ ਉਹਨਾਂ ਨੂੰ ਉਸ ਦੇ ਬਾਵਜੂਦ ਵੀ ਉਹ ਮੈਨੂੰ ਸਾਨੂੰ ਪੁੱਛਿਆ ਜਾ ਰਿਹਾ ਕਿ ਸਕੂਲ 'ਚ ਛੁੱਟੀਆਂ, ਤੁਸੀਂ ਕੀ ਕਰਨ ਜਾ ਰਹੇ ਹੋ, ਤੁਸੀਂ ਕੀ ਕਰਨ ਆਏ ਸੀਗੇ, ਤੁਸੀਂ ਕਿਉਂ ਆਏ ਸੀਗੇ?
ਹੂੰ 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 ਹੂੰ
ਸਾਨੂੰ ਕੁਐਸਚਨਿੰਗ ਹੋ ਰਹੀ ਹੈ ਉਹਨਾਂ ਵੱਲੋਂ।
ਹੂੰ ਕਿਹਨਾਂ ਵੱਲੋਂ?
ਕੋਈ ਇਹੀ ਐਸਐਚਓ ਵੱਲੋਂ, ਪੁਲਿਸ ਸਟੇਸ਼ਨ 'ਚ ਜਿਹੜੇ ਵੀ ਹੈਗੇ ਆ ਉੱਥੇ ਸਰ ਜਿਹੜੇ ਵੀ ਸੀਗੇ, ਉਹਨਾਂ ਨੇ ਮੈਨੂੰ ਇਹੀ ਕੁਐਸਚਨਿੰਗ ਕੀਤੀ, ਤੁਸੀਂ ਕਿਉਂ ਗਏ ਸੀ ਸਕੂਲ?
ਹੂੰ ਹੂੰ
ਮੈਂ ਕਿਹਾ ਸਰ, ਮੈਂ ਜੌਬ ਕਰਦੀ ਹਾਂ, ਮੈਂ ਤਾਂ ਰੋਜ਼ ਆਉਂਦੀ ਹਾਂ ਇੱਥੇ।
ਹੂੰ
ਫਿਰ ਤੁਹਾਡੇ ਤਾਂ ਸਕੂਲ ਛੁੱਟੀਆਂ ਹੈਗੀਆਂ। ਮੈਂ ਕਿਹਾ ਸਰ, ਛੁੱਟੀਆਂ ਬਟ ਆਨਲਾਈਨ ਕਲਾਸਿਸ ਚੱਲਦੀਆਂ ਪਈਆਂ ਤੇ ਆਨਲਾਈਨ ਕਲਾਸਿਸ ਚੱਲਦੀਆਂ ਪਈਆਂ ਹੈਗੀਆਂ ਤੇ ਇਸ ਕਰਕੇ ਜਾਣਾ ਪੈਂਦਾ ਸਾਨੂੰ ਤਾਂ।
ਹੂੰ ਹੂੰ ਹਾਂਜੀ ਹਾਂਜੀ
ਹੁਣ ਜੇ ਸਕੂਲ ਵਾਲੇ ਬੁਲਾਉਂਦੇ, ਅਸੀਂ ਤਾਂ ਜਾਣਾ ਹੀ ਹੈ।
ਜੀ।
ਤੇ ਆਹ ਗੱਲ ਹੋਈ ਹੈ ਸਾਰੀ, ਬਟ ਉਹਨਾਂ ਨੇ ਅੱਗੇ ਹਾਲੇ ਕੋਈ ਵੀ ਐਕਸ਼ਨ ਨਹੀਂ ਲਿੱਤਾ, ਕੋਈ ਕਾਰਵਾਈ ਨਹੀਂ ਇਹਦੇ ਤੇ ਸ਼ੁਰੂ ਕੀਤੀ ਹੈਗੀ ਹੈ।
ਮੈਮ, ਕਿਸ ਤਰ੍ਹਾਂ ਦੇ ਦਿਓ ਆਏ ਦਿਨਾਂ ਦੇ ਵਿੱਚ ਲੁੱਟਾਂ ਖੋਹਾਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ, ਸਪੈਸ਼ਲੀ ਤੇਤੀ ਫੁੱਟਾ ਮੁਹੱਲੇ ਦੇ ਵਿੱਚ ਲਗਾਤਾਰ ਅ, ਮਹਿਲਾ ਸੁਰੱਖਿਅਤ ਨਹੀਂ ਹੈ, ਅ, ਜਿਹੜੇ ਕਿ ਘਰ ਵਾਲੇ, ਫੈਮਿਲੀ ਵਾਲੇ ਜਿਹੜੇ ਕਿ ਬਾਹਰ ਅੰਦਰ ਨਹੀਂ ਜਾ ਸਕਦੇ ਬਾਹਰ। ਕਿਸ ਤਰ੍ਹਾਂ ਦੇਖਦੇ ਇਸ ਤਰੀਕੇ ਨੂੰ?
ਹਾਂਜੀ, ਦੇਖੋ ਨਾ ਕਿ ਇਹ ਜ- ਅਸੀਂ ਦੇਖੋ, ਇੱਕ ਲੇਡੀਜ਼ ਹੈ, ਲੇਡੀਜ਼ ਨੇ ਕੁਛ ਨਾ ਕੁਛ ਤਾਂ ਵੀਅਰ ਕੀਤਾ ਹੀ ਹੁੰਦਾ।
ਹੂੰ
ਇਹ ਤਾਂ ਹੈ ਨਹੀਂ ਕਿ ਬਿਲਕੁਲ ਅਸੀਂ ਮਤਲਬ ਇੱਕ ਪਾਇਆ ਤਾਂ ਸਭ ਕੁਝ ਹੁੰਦਾ, ਲੇਕਿਨ ਹਰ ਬੰਦੇ ਨੂੰ ਨਾ ਹੁਣ ਮਹਿਲਾ ਜਿਹੜੀ ਵੀ ਨਿਕਲਦੀ ਹੈ ਨਾ, ਹਰ ਤਰ੍ਹਾਂ ਨਾਲ ਉਹਨੂੰ ਨਾ ਆਪਣੇ ਆਪ ਨੂੰ ਸਿਕਿਉਰ ਕਰਕੇ ਡਰ ਨਾਲ ਹੀ ਨਿਕਲਣਾ ਪੈਂਦਾ ਹੁਣ ਤਾਂ।
ਹੂੰ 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 ਹੂੰ
ਮੈਡਮ ਜੀ ਨੇ ਜਿੱਦਾਂ ਦੱਸਿਆ ਹੈ, ਸਾਡੇ ਘਰ ਦੇ ਆਏ, ਠੀਕ ਹੈ ਨਾ, ਲੇਕਿਨ ਅਸੀਂ ਹੁਣ ਇਸ ਕੇਸ ਤੋਂ ਬਾਅਦ ਸੁਣਦੇ ਤਾਂ ਚਲੋ ਇੱਥੇ ਬਹੁਤ ਕੇਸ ਹੁੰਦੇ ਆ, ਤੇਤੀ ਫੁੱਟੇ ਰੋਡ ਤੇ ਬਹੁਤ ਕੇਸ ਹੁੰਦੇ ਆ, ਲੇਕਿਨ ਹੁਣ ਚੱਲਣ ਦਾ ਆਮ ਰੋਡ ਤੇ ਵੀ ਅਸੀਂ ਨਾ ਸਿਕਿਉਰ ਨਹੀਂ ਹੈਗੇ।
ਹੂੰ ਹੂੰ
ਕਿਉਂ ਨਹੀਂ ਸਿਕਿਉਰ ਹੈ? ਕਿਉਂਕਿ ਕੋਈ ਕੰਮ ਸਿਰੇ ਨਹੀਂ ਚੜ੍ਹ ਰਿਹਾ।
ਹੂੰ
ਜਦੋਂ ਵੀ ਕੋਈ ਕੰਪਲੇਨ ਇੱਦਾਂ ਦੀ ਹੁੰਦੀ ਹੈ ਨਾ, ਤੇ ਵਰਕ ਇਨ ਪ੍ਰੋਸੈਸ 'ਚ ਹੀ ਰਹਿੰਦੀ ਹੈ, ਲੇਕਿਨ ਉਹਦਾ ਨਾ ਸਾਨੂੰ ਕੋਈ ਪੋਜ਼ੀਟਿਵ ਰਿਪੋਰਟ ਅਜੇ ਤੱਕ ਮਿਲੀ ਨਹੀਂ ਹੈ ਕਿ ਹਾਂ ਕਿਸੇ ਦੀ ਕੋਈ ਚੀਜ਼ ਗੁੰਮ ਹੋਈ ਹੈ ਜਾਂ ਉਹ ਸਾਨੂੰ ਮਿਲ ਗਈ ਹੈ ਜਾਂ ਅਸੀਂ ਆਪਣੇ ਆਪ ਨੂੰ ਸਿਕਿਉਰ ਸਮਝਦੇ ਹਾਂ, ਉਹ ਨਹੀਂ ਹੈਗਾ।
ਹੂੰ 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 ਹੂੰ
ਮਤਲਬ ਸਿਕਿਉਰਿਟੀ ਨਹੀਂ ਹੈਗੀ, ਦਹਿਸ਼ਤ ਜ਼ਰੂਰ ਬਣ ਜਾਂਦੀ ਹੈ ਸਾਡੇ ਵਿੱਚ।
ਹੂੰ ਹੋਰ ਵੀ ਤੁਹਾਡੇ ਇਲਾਵਾ ਇੱਥੇ ਕੋਈ ਮੁਹੱਲੇ ਦੇ ਵਿੱਚ ਚੋਰੀਆਂ, ਡਕੈਤੀਆਂ ਜਾਂ ਲੁੱਟਾਂ ਖੋਹਾਂ ਹੋਈਆਂ?
ਇਹ ਚੀਜ਼ ਦੇਖਣ ਨੂੰ ਆਈ ਹੈ। ਹਾਂਜੀ, ਸਾਡੇ ਸਾਹਮਣੇ ਹੋਈ ਹੈ, ਇਹ ਦੇਖੋ,
हाँ जी, मेरी
ਇਹਨਾਂ ਦੇ।
ਇਹਨਾਂ ਨਾਲ ਹੋਈ ਹੈ।
ननद की हुई है।
ਤੁਹਾਡਾ ਅ, ਕੀ ਤੁਹਾਡੇ ਨਾਲ ਕੀ ਹੋਇਆ ਵਾ?
वो मेरी ननद आई थी, उसका हस्बैंड बीमार था, वो आई थी तीन साल पहले, इधर हो गई उसके गले की चेन की।
अच्छा जी। हम्म हम्म आप Ludhiana में नए आए हैं या कि पहले कितने साल हो गए रहते को?
पहले मेरे को तो दस पंद्रह साल हो गए हैं।
अच्छा जी।
हम एक्चुअली कश्मीर के हैं।
अच्छा जी।
हाँ, इधर से उसकी चेन चो, चोरी हो गई।
किसकी किसकी चेन चोरी?
मेरी ननद की।
ननन की।
हाँ, नहीं, वो मेरी नंदोई थे ना, हॉस्पिटल में एडमिट थे।
वो यहाँ रहने आए थे, क्या करने आए? अच्छा अच्छा।
हाँ, वो मार्केट गई थी दवाई लेने के लिए, रास्ते में इधर ही उसकी चेन चोरी हो गई।
हम्म हम्म अच्छा जी। कितने बजे की घटना होगी या कब होगी ये घटना?
तीन साल पहले की घटना है।
अच्छा जी।
तो कोई भी पुलिस से कार्रवाई नहीं हुई?
हाँ, किया है, सारा कार्रवाई की है, मगर कुछ नहीं हुआ।
अभी तक कुछ नहीं हुआ?
नहीं, कुछ नहीं हुआ।
कुछ भी नहीं हुआ?
कुछ नहीं।
कोई भी पुलिस प्रशासन ने ढूंढने सी सी टी वी कैद कोई कैमरे कैद?
वो आए थे इधर, मगर कुछ नहीं। सारा सारा कुछ किया, मगर कुछ नहीं हुआ।
हाँ जी।
ਕੈਮਰੇ 'ਚ ਫੋਟੋਆਂ ਕੱਢ ਕੇ ਦਿਖਾਤੀਆਂ ਸੀ ਉਹਨਾਂ ਨੂੰ, ਪੁਲਿਸ ਵਾਲਿਆਂ ਨੂੰ ਵੀ।
ਅੱਛਾ ਜੀ।
ਪਰ ਕੋਈ ਕਾਰਵਾਈ ਹੋਈ ਨਹੀਂ।
ਕੋਈ ਵੀ ਕਾਰਵਾਈ ਨਹੀਂ। ਸੋ ਕਿਤੇ ਨਾ ਕਿਤੇ ਅ, ਪੁਲਿਸ ਪ੍ਰਸ਼ਾਸਨ ਦੀ ਅੱਖਾਂ ਜਿਹੜੀਆਂ ਨੇ ਬੰਦ ਨੇ, ਕੋਈ ਵੀ ਕਾਰਵਾਈ ਨਹੀਂ ਹੋ ਰਹੀ, ਮਹਿਲਾ ਸੁਰੱਖਿਅਤ ਨਹੀਂ ਹਨ ਤੇ ਅ, ਪੁਲਿਸ ਕਿਤੇ ਨਾ ਕਿਤੇ ਢਿੱਲੀ ਹੋਈ ਅ, ਢਿੱਲੀ ਆਪਣਾ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਪ੍ਰਸ਼ਾਸਨ ਜਿਹੜਾ ਕੀ ਹੈ ਢਿੱਲਾ ਆਪਣਾ ਜਿਹੜਾ ਕੀ ਵਰਤਦਾ ਨਜ਼ਰ ਆ ਰਿਹਾ ਵਾ, ਕੰਮ ਜਿਹੜਾ ਹੈ ਸਿਰੇ ਨਹੀਂ ਚੜ੍ਹਿਆ, ਮਹਿਲਾ ਇੱਥੇ ਸੁਰੱਖਿਅਤ ਨਹੀਂ ਹੈ ਤੇ ਹੁਣ ਨਿਕਲਣ ਤੋਂ ਵੀ ਜਿਹੜਾ ਕੀ ਹੈ ਮਹਿਲਾ ਨੂੰ ਡਰ ਲੱਗਦਾ ਤੇ ਆਪਣੇ ਬੱਚਿਆਂ ਨੂੰ ਵੀ ਜਿਹੜਾ ਕੀ ਹੈ ਬਾਹਰ ਕੱਢਣ ਨੂੰ ਡਰ ਇਹਨਾਂ ਨੂੰ ਲੱਗਦਾ ਵਾ। ਤੇ ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਜਲਦ ਇਹ ਪ੍ਰਸ਼ਾਸਨ ਉਸ ਚੋਰ ਨੂੰ ਜਾਂ ਦੋਸ਼ੀ ਨੂੰ ਪਕੜਦੀ ਹੈ। ਸਰ, ਇੱਕ ਮਾਮਲਾ ਤੁਹਾਡੇ ਧਿਆਨ 'ਚ ਹੋਣਾ ਕਿ ਇੱਕ ਲੇਡੀ ਸਵੇਰੇ ਅ, ਸਾਢੇ ਕੁ ਸੱਤ ਵਜੇ ਆਪਣੇ ਬੀਸੀਐਮ ਸਕੂਲ ਟੀਚਿੰਗ ਦੇ ਵਾ- ਕੰਮ ਤੇ ਜਾ ਰਹੀ ਹੋਣੀ ਹੈ ਤੇ ਕੁਛ ਲੁਟੇਰੇ ਅ, ਚੈਨੀ ਖੋਹ ਕੇ ਭੱਜ ਗਏ। ਕੀ ਮਾਮਲਾ ਕੀ ਹੈ, ਦੱਸ ਸਕਦੇ ਹੋ?
ਇਹ ਕਾਫੀ ਦਿਨ ਹੋ ਗਏ ਨੇ।
ਹਾਂਜੀ, ਕਾਫੀ ਦਿਨ ਹੋ ਗਏ ਆ ਉਹ ਵੀ।
ਹਾਂ, ਉਹ ਮੈਂ ਲਿਖੀ ਹੋਈ ਸੀ।
ਹਾਂਜੀ ਹਾਂਜੀ।
ਹਾਂ।
ਮਾਮਲਾ ਅੱਜ ਦਰਜ ਹੋਇਆ ਵਾ ਜਾਂ ਉਸ ਦਿਨ ਹੀ ਹੋ ਗਿਆ ਸੀਗਾ?
ਉਦੋਂ ਹੀ ਹੋ ਗਿਆ, ਚਾਰ ਪੁੱਛ ਪੜਤਾਲ ਚੱਲ ਰਹੀ ਸੀ।
ਅੱਛਾ।
ਹਾਂ, ਬੰਦੇ ਲੱਭ ਰਹੇ ਸੀ ਬੱਚੇ।
ਅੱਛਾ, ਤੇ ਬੰਦੇ ਲੱਭੇ ਗਏ ਆ ਕਿ ਨਹੀਂ?
ਨਹੀਂ, ਅਜੇ ਲੱਭ ਜਾਣਗੇ, ਦੇਖ ਰਹੇ ਹਾਂ।
ਅੱਛਾ, ਤੇ ਸੀਸੀਟੀਵੀ ਵਿੱਚ ਕੁਝ ਕੈਦ ਹੋਈਆਂ ਤਸਵੀਰਾਂ ਕਿ ਨਹੀਂ?
ਅਜੇ ਆਈ ਨਹੀਂ, ਨਹੀਂ ਅਜੇ ਨਹੀਂ ਹੋਈ ਸੀ।
ਅੱਛਾ, ਨਹੀਂ ਆਈਆਂ ਅਜੇ।
ਹੂੰ।
ਤੇ ਹੁਣ ਪਰਿਵਾਰ ਮੈਂਬਰ ਨੂੰ ਕੀ ਆਸ਼ਵਾਸਨ ਦਵਾ ਰਹੇ ਹੋ ਤੁਸੀਂ?
ਬਸ ਕਰ ਰਹੇ ਹੈਲਪ ਮਦਦ।
ਹਾਂਜੀ।
ਹੈਲਪ ਕਰ ਰਹੇ ਪੂਰੀ, ਜੇ ਲੱਭ ਜੇ ਤਾਂ ਟ੍ਰੇਸ ਕਰਾਂਗੇ, ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ।
ਠੀਕ ਹੈ ਸਰ, ਇੱਕ ਵੱਡਾ ਸਵਾਲ ਉੱਠਦਾ ਵਾ ਕਿ ਕਿਤੇ ਨਾ ਕਿਤੇ ਮਹਿਲਾ ਸੁਰੱਖਿਅਤ ਨਹੀਂ ਹੈ, ਆਪਣੇ ਕੰਮ ਕਾਰਾਂ ਨੂੰ ਲੈ ਕੇ ਜਾ ਨਹੀਂ ਸਕਦੀਆਂ।
ਸੁਰੱਖਿਅਤ ਕੋਈ ਵੀ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈ।
ਹਾਂਜੀ।
ਇਹ ਤੇ ਆਪਣੇ ਆਪ ਕਰ ਲਿਓ, ਸੁਰੱਖਿਅਤ ਤਾਂ ਸਾਰੇ ਹੀ ਆ, ਹੁਣ ਪਤਾ ਨਹੀਂ ਲੱਗਦਾ ਕਿ ਮਾੜੇ ਟਾਈਮ ਤੱਕ ਕਦੋਂ ਆ ਜਾਂਦਾ ਕੋਈ।
ਅੱਛਾ।
ਇਹ ਵਿਚਾਰੀ ਟਿਊਸ਼ਨ ਪੜ੍ਹਾਉਣ ਆਉਂਦੀ ਛੁੱਟੀਆਂ ਉੱਦਾਂ ਤੇ।
ਅੱਛਾ।
ਉਹ ਤੇ ਆਨਲਾਈਨ ਕਲਾਸਾਂ ਲੱਗਦੀਆਂ ਤਾਂ ਆਉਂਦੀ ਹੈ।
ਅੱਛਾ ਜੀ।
ਹਾਂ।
ਤੇ ਸਰ, ਗਸ਼ਤ ਇੱਥੇ ਹੁੰਦੀ ਰਹਿੰਦੀ ਹੈ ਤੇਤੀ ਫੁੱਟਾ ਰੋਡ ਜਾਂ ਬੀਸੀਐਮ ਵੱਲ ਬੱਤੀ ਸੈਕਟਰ ਵੱਲ ਰੋਡ?
ਹਾਂਜੀ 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 ਬਿਲਕੁਲ ਚੱਲਦੀ, ਟੀਚਰ ਗਸਤੇ ਵਗੈਰਾ, ਪੈਟਰੋਲਿੰਗ ਸਭ ਕੁਝ ਚੱਲ ਰਿਹਾ।
ਠੀਕ ਹੈ, ਤੇ ਕਿਹੜੀ ਕਿਹੜੀ ਧਾਰਾ ਲਾਈਆਂ ਗਈਆਂ ਨੇ?
ਧਾਰਾ ਖੋਹ ਲਈ ਤਿੰਨ ਸੌ ਉਨਾਸੀ ਦੀ।
ਅੱਛਾ ਜੀ, ਤੇ ਹੁਣ ਕਿੰਨੀ ਕੁ ਜਲਦੀ ਦੋਸ਼ੀਆਂ ਨੂੰ ਪਕੜਿਆ ਜਾਏਗਾ?
ਜਲਦੀ ਤੋਂ ਜਲਦੀ ਹੋ ਸਕੇ।
ਠੀਕ ਹੈ।
ਕਰ ਰਹੇ ਹਾਂ।
ਠੀਕ ਹੈ ਜੀ। ਜੁੜੇ Ludhiana Live ਨਾਲ, ਹਨੀ ਨਾਲ ਯੂਐਮਪੀ ਰਿਪੋਰਟ। ਧੰਨਵਾਦ।